ਮਾਈ ਧੀਰ ਰਹੀ ਪ੍ਰਿਯ ਬਹੁਤ ਬਿਰਾਗਿਓ।
ਪਾਵਨ ਸ਼ਬਦ ਸਾਰੰਗ ਰਾਗ ਦੇ ਅੰਦਰ ਧੰਨ ਗੁਰੂ ਅਰਜਨ ਦੇਵ ਜੀ ਦੀ ਪਾਵਨ ਰਸਨਾ ਤੋਂ ਉਚਾਰਨ ਹੋਇਆ। ਇਸ ਪਾਵਨ ਸ਼ਬਦ ਦੇ ਅੰਦਰ ਇੱਕ ਜਗਿਆਸੂ ਜਦੋਂ ਬਾਣੀ ਦੇ ਨਾਲ ਜੁੜਦਾ ਹੈ, ਸਿਮਰਨ ਦੇ ਨਾਲ ਜੁੜਦਾ ਹੈ, ਇਹ ਉਸ ਦੀ ਪ੍ਰਾਪਤੀ ਦਾ ਪਹਿਲਾ ਪੜਾਅ ਹੈ, ਪਹਿਲੀ ਸੀੜ੍ਹੀ, ਪਹਿਲੀ ਪੌੜੀ ਹੈ। ਜਿਵੇਂ ਧੰਨ ਗੁਰਬਾਣੀ ਦੇ ਅੰਦਰ ਗੁਰੂ ਮਹਾਰਾਜ ਜੀ ਨੇ ਦੱਸਿਆ, ਸੰਤ ਕਾ ਮਾਰਗ ਧਰਮ ਕੀ ਪੌੜੀ ਕੋ ਵਡਭਾਗੀ ਪਾਵੈ। ਏਤ ਰਾਹੇ ਪਤ ਪਵੜੀਆ ਚੜੀਏ ਹੋਏ ਅਕੀਸ। ਗੁਰੂ ਮਹਾਰਾਜ ਜੀ ਨੇ ਇਹਨਾਂ ਨੂੰ ਪੌੜੀਆਂ ਆਖਿਆ। ਇਹ ਸਾਡੀਆਂ ਅਧਿਆਤਮਿਕ ਦੀਆਂ ਪੌੜੀਆਂ ਨੇ ਜਿਹੜੀਆਂ ਦਿਸਦੀਆਂ ਨਹੀਂ, ਤੇ ਜੋ ਬੰਦਗੀ ਕਰਦਾ, ਸਿਮਰਨ ਕਰਦਾ, ਉਹ ਇਹਨਾਂ ਪੌੜੀਆਂ ਨੂੰ ਆਪਣੇ ਅੰਦਰ ਅਨੁਭਵ ਕਰਦਾ ਹੈ। ਏਤ ਰਾਹੇ ਪਤ ਪਵੜੀਆ, ਜਪਜੀ ਸਾਹਿਬ ਦਾ ਪਾਠ ਹਰ ਰੋਜ਼ ਕਰਦੇ ਹਾਂ, ਉਹਦੇ ਅੰਦਰ ਇਹ ਤੁਕ ਆਉਂਦੀ ਹੈ, ਇੱਕ ਦੂ ਜੀਭੋ ਲੱਖ ਹੋਵੈ ਲੱਖ ਹੋਵੈ ਲੱਖ ਵੀਸ, ਲੱਖ ਲੱਖ ਗੇੜਾ ਆਖੀਐ ਏਕ ਨਾਮ ਜਗਦੀਸ਼। ਕਿ ਉਸ ਪ੍ਰਭੂ ਪਰਮਾਤਮਾ ਦਾ ਨਾਮ ਹੈ ਜਿਹੜਾ, ਉਹ ਇੰਨਾ ਜ਼ਿਆਦਾ ਆਖਿਆ ਜਾਵੇ, ਇੰਨਾ ਜ਼ਿਆਦਾ ਆਖਿਆ ਜਾਵੇ ਕਿ ਇੱਕ ਤੋਂ ਦੋ ਜੀਭਾਂ ਹੋ ਜਾਣ, ਦੋ ਤੋਂ ਅੱਗੇ ਲੱਖਾਂ ਹੋ ਜਾਣ। ਫਿਰ ਇਸ ਤਰ੍ਹਾਂ ਨਾਮ ਜਪਦਿਆਂ ਜਪਦਿਆਂ, ਇਤਨਾ ਸਿਮਰਨ ਅਭਿਆਸ ਕਰਦਿਆਂ, ਏਤ ਰਾਹੇ ਪਤ ਪਵੜੀਆ, ਇਸ ਰਾਹ ਤੇ ਤੁਰਿਆਂ ਉਹ ਅਧਿਆਤਮਿਕ ਦੀਆਂ ਜਿਹੜੀਆਂ ਧਰਮ ਦੀਆਂ ਪੌੜੀਆਂ ਨੇ, ਚੜੀਏ ਹੋਏ ਅਕੀਸ, ਉਹਨਾਂ ਤੇ ਚੜ੍ਹ ਕੇ ਇੱਕ ਰੱਬ ਦੇ ਨਾਲ ਇੱਕ ਹੋ ਜੀਦਾ ਹੈ। ਇਕੀਸ ਦਾ ਅਰਥ ਹੈ ਇੱਕ ਮਿੱਕ ਹੋ ਜਾਣਾ, ਉਸ ਪਰਮਾਤਮਾ ਦੇ ਵਿੱਚ ਇੱਕ ਹੋ ਜਾਈਦਾ ਹੈ। ਹੁਣ ਇਤਨੀ ਖੇਚਲ ਹੈ ਜਿਹੜੀ ਇਹ ਤਾਂ ਕਰਨੀ ਪਏਗੀ। ਜਦੋਂ ਗੁਰੂ ਨੇ ਕਹਿ ਦਿੱਤਾ ਵੀ ਇਹ ਮਿਹਨਤ ਕਰ, ਇੰਨੀ ਮਿਹਨਤ ਕਰਨੀ ਪੈਣੀ ਹੈ। ਸੰਤ ਕਾ ਮਾਰਗ ਧਰਮ ਕੀ ਪੌੜੀ ਕੋ ਵਡ ਭਾਗੀ ਪਾਵੇ। ਇਹ ਵੀ ਗੁਰੂ ਅਰਜਨ ਦੇਵ ਜੀ ਦਾ ਸ਼ਬਦ ਹੈ ਕਿ ਇਹ ਜਿਹੜਾ ਮਾਰਗ ਹੈ ਨਾ, ਇਹ ਸੰਤਾਂ ਦਾ ਮਾਰਗ ਹੈ ਤੇ ਇਹ ਧਰਮ ਦੀਆਂ ਪੌੜੀਆਂ ਨੇ। ਇਹਨਾਂ ਧਰਮ ਦੀਆਂ ਪੌੜੀਆਂ ਨੂੰ ਕੋਈ ਵੱਡੇ ਭਾਗਾਂ ਵਾਲਾ ਹੀ ਪ੍ਰਾਪਤ ਕਰਦਾ ਹੈ। ਸੋ ਅੱਜ ਦੇ ਇਸ ਪਾਵਨ ਸ਼ਬਦ ਦੇ ਅੰਦਰ ਗੁਰੂ ਮਹਾਰਾਜ ਜੀ ਨੇ ਸਟੈਪ ਬਾਏ ਸਟੈਪ ਪੌੜੀ ਦਰ ਪੌੜੀ ਜਾਂ ਕਦਮ ਦਰ ਕਦਮ ਇੱਕ ਜਗਿਆਸੂ ਉਸ ਦੇ ਅੰਦਰ ਦੀ ਅਵਸਥਾ ਜਦੋਂ ਵੱਧਦੀ ਹੈ, ਉਹ ਸਾਰਾ ਭੇਤ ਖੋਲ੍ਹਿਆ। ਧੰਨ ਗੁਰਬਾਣੀ ਦੀ ਵਡਿਆਈ ਹੈ, ਗੁਰੂ ਮਹਾਰਾਜ ਜੀ ਹਰ ਇੱਕ ਗੱਲ ਆਪ ਦੇ ਉੱਤੇ ਢਾਲ ਕੇ ਕਰਦੇ ਨੇ। ਭਾਵੇਂ ਧੰਨ ਗੁਰੂ ਅਰਜਨ ਦੇਵ ਜੀ ਨੇ ਇਹ ਸ਼ਬਦ ਦੇ ਅੰਦਰ ਵੀ ਆਪਣੇ ਆਪ ਦੇ ਉੱਤੇ ਆਪਣੇ ਮਨ ਨੂੰ ਸੰਬੋਧਿਤ ਕੀਤਾ ਹੈ, ਫਿਰ ਵੀ ਇਹ ਗੁਰਸਿੱਖਾਂ ਦੇ ਲਈ ਉਪਦੇਸ਼, ਗਿਆਨ ਨੇ, ਸੋਝੀ, ਜਿਹੜੇ ਇਸ ਮਾਰਗ ਤੇ ਤੁਰਦੇ ਨੇ ਉਹਨਾਂ ਨੂੰ ਇਹ ਗਿਆਨ ਹੈ ਜਿਹੜਾ ਇਹ ਜ਼ਰੂਰੀ ਹੋਣਾ ਚਾਹੀਦਾ ਹੈ। ਮਾਈ ਇੱਥੇ ਚਮਕੀ ਲਾਣੀ ਹੈ, ਧੀਰ ਰਹੀ ਇੱਥੇ ਵਿਸ਼ਰਾਮ ਲਾਣਾ ਹੈ। ਮਾਈ, ਮਾਈ ਦਾ ਅਰਥ ਹੈ ਭਾਈ, ਇਹ ਮੰਮਾ ਤੇ ਭੱਬਾ ਇਹ ਸਵਰਨੀ ਅੱਖਰ ਮੰਨੇ ਗਏ ਨੇ, ਜਿਹੜੇ ਇੱਕ ਦੂਜੇ ਦੀ ਥਾਂ ਤੇ ਆ ਜਾਣ ਉਹਨਾਂ ਦੇ ਅਰਥ ਨਾ ਬਦਲਣ, ਉਹਨਾਂ ਨੂੰ ਸਵਰਨੀ ਅੱਖਰ ਆਖਿਆ ਜਾਂਦਾ ਹੈ। ਹੇ ਭਾਈ ਧੀਰ ਰਹੀ, ਧੀਰ ਰਹੀ ਦਾ ਧੀਰਜ ਬੱਝ ਗਈ ਹੁਣ। ਜਿਵੇਂ ਅਸੀਂ ਖੇਤੀ ਕਰਦੇ ਹਾਂ, ਜਦੋਂ ਖੇਤੀ ਕਰਦੇ ਹਾਂ ਖੇਤ ਨੂੰ ਤਿਆਰ ਕੀਤਾ ਹੈ, ਤਿਆਰ ਕਰਕੇ ਉਹਦੇ ਵਿੱਚ ਦਾਣੇ ਖੰਡਾ ਦਿੱਤੇ ਨੇ। ਜਦੋਂ ਦਾਣੇ ਮਾੜੇ ਮਾੜੇ ਜਿਹੇ ਬਾਹਰ ਨਿਕਲਣ ਲੱਗ ਜਾਂਦੇ ਨੇ ਨਾ ਬੂਟੇ ਦੇ ਰੂਪ ਦੇ ਵਿੱਚ ਟੰਗੂਰ ਮਾਰ ਕੇ, ਫਿਰ ਜ਼ਿਮੀਂਦਾਰ ਦੇ ਮਨ ਦੇ ਵਿੱਚ ਧੀਰਜ ਹੋ ਜਾਂਦਾ, ਹੁਣ ਸਾਰੇ ਉੱਗ ਆਉਣਗੇ, ਆਹ ਵੇਖ ਇੱਕ ਇੱਥੇ ਵੀ ਨਿਕਲਿਆ, ਇੱਥੇ ਵੀ ਨਿਕਲਿਆ, ਬਸ ਨਿਕਲਣ ਲੱਗ ਗਈ, ਹੁਣ ਸਾਰੀ ਨਿਕਲ ਆਏਗੀ। ਇਹਨੂੰ ਕਹਿੰਦੇ ਨੇ ਧੀਰਜ ਹੋ ਜਾਣਾ। ਮਾਈ ਧੀਰ ਰਹੀ, ਗੁਰੂ ਮਹਾਰਾਜ ਜੀ ਰਹਿਮਤ ਕਰਦੇ ਨੇ, ਸਾਡੇ ਅੰਦਰ ਵੀ ਹੁਣ ਧੀਰਜ ਬਣਨ ਲੱਗ ਗਿਆ ਹੈ। ਪ੍ਰਿਅ ਬਹੁਤ ਬੈਰਾਗਿਓ, ਉਸ ਪ੍ਰਭੂ ਪਰਮਾਤਮਾ ਦਾ ਜਿਹੜਾ ਹੈ ਨਾ ਉਹ ਸਾਡੇ ਅੰਦਰ ਹੁਣ ਵਿਰਾਗ ਆਉਣ ਲੱਗ ਗਿਆ ਹੈ। ਵਿਰਾਗ ਦਾ ਅਰਥ ਹੁੰਦਾ ਹੈ ਉਦਰੇਵਾਂ, ਕਿਉਂਕਿ ਵਿਰਾਗ ਹੋ ਸਕਦਾ ਨਾ ਸਮਝ ਦੇ ਵਿੱਚ ਆਵੇ ਤੇ ਉਦਰੇਵਾਂ ਹੈ ਨਾ ਜਿਹੜਾ ਇਹ ਸਮਝ ਦੇ ਵਿੱਚ ਆ ਜਾਂਦਾ ਹੈ। ਕਈ ਵਾਰੀ ਨਾ ਬੱਚਾ ਆਪਣੇ ਮਾਤਾ ਪਿਤਾ ਤੋਂ ਪਾਸੇ ਹੋ ਜਾਂਦਾ ਹੈ ਕਿਸੇ ਕਾਰਨ, ਪੜ੍ਹਨ ਦੇ ਲਈ ਜਾਂ ਕਿਸੇ ਹੋਰ ਕਾਰਨ ਦੇ ਵਿੱਚ। ਉੱਥੇ ਫਿਰ ਬੱਚੇ ਦਾ ਵੀ ਜੀਅ ਨਹੀਂ ਲੱਗਦਾ ਤੇ ਮਾਤਾ ਪਿਤਾ ਦਾ ਵੀ ਜੀਅ ਨਹੀਂ ਲੱਗਦਾ। ਬੱਚਾ ਵੀ ਉੱਧਰ ਜਾਂਦਾ ਹੈ ਤੇ ਮਾਤਾ ਪਿਤਾ ਵੀ ਉੱਧਰ ਜਾਂਦੇ ਨੇ। ਇਹਨੂੰ ਬੈਰਾਗ ਆਖਿਆ ਗੁਰਬਾਣੀ ਦੇ ਅੰਦਰ। ਗੁਰਸਿੱਖ ਦੇ ਅੰਦਰ ਜਦੋਂ ਉਸ ਪਰਮਾਤਮਾ ਤੋਂ ਬਿਨਾਂ ਜੀਅ ਨਾ ਨਾ ਲੱਗੇ ਵੀ ਉਹਨੂੰ ਮਿਲੇ ਤੇ ਫਿਰ ਹੀ ਗੱਲ ਬਣਦੀ, ਇਹਨੂੰ ਬੈਰਾਗ ਆਖਿਆ। ਪ੍ਰਿਅ ਬਹੁਤ ਬੈਰਾਗਿਓ, ਗੁਰੂ ਮਹਾਰਾਜ ਜੀ ਰਹਿਮਤ ਕਰਦੇ ਨੇ, ਹੁਣ ਸਾਡੇ ਅੰਦਰ ਉਸ ਪ੍ਰਭੂ ਪਰਮਾਤਮਾ ਦਾ ਜਿਹੜਾ ਬੈਰਾਗ ਹੈ ਨਾ ਇਹ ਬਹੁਤ ਵੱਧ ਗਿਆ ਹੈ। ਇਸ ਤੋਂ ਪਹਿਲਾਂ ਜਿਹੜਾ ਸਟੈਪ ਹੈ ਉਹ ਇਹ ਹੁੰਦਾ ਹੈ, ਪਾਠ ਕਰਨ ਦੇ ਵਿੱਚ, ਸਿਮਰਨ ਕਰਨ ਦੇ ਵਿੱਚ ਮਨ ਦਾ ਲੱਗ ਜਾਣਾ, ਜੀ ਕਰਨਾ ਵੀ ਮੈਂ ਪਾਠ ਕਰਾਂ, ਮੈਂ ਸਿਮਰਨ ਕਰਾਂ, ਇਹ ਜੀ ਕਰੇ ਸਾਡਾ, ਧੱਕੇ ਨਾਲ ਨਹੀਂ, ਜੀ ਕਰੇ ਵੀ ਮੈਂ ਪਾਠ ਵੀ ਕਰਾਂ ਤੇ ਸਿਮਰਨ ਵੀ ਕਰਾਂ। ਇਹ ਪਹਿਲਾ ਪੜਾਅ ਹੈ, ਪਹਿਲੀ ਪੌੜੀ ਹੈ। ਇਸ ਤਰ੍ਹਾਂ ਪਾਠ ਕਰਦਿਆਂ, ਸਿਮਰਨ ਕਰਦਿਆਂ ਮਨ ਦਾ ਪਾਠ ਦੇ ਵਿੱਚ, ਸਿਮਰਨ ਦੇ ਵਿੱਚ ਲੱਗ ਜਾਣਾ, ਤੇ ਫਿਰ ਜਿਹੜੀਆਂ ਬੁਰਾਈਆਂ ਨੇ ਨਾ, ਮਨ ਦਾ ਉਧਰੋਂ ਮੁੜਦੇ ਜਾਣਾ ਵੀ ਮੈਂ ਹੁਣ ਆਹ ਕੰਮ ਨੇ ਨਾ ਜਿਹੜੇ ਸਾਰੇ ਛੱਡ ਦਿਆਂ, ਇਹ ਬੁਰੇ ਕੰਮ ਨੇ, ਇਹ ਬੁਰਾਈਆਂ ਨੇ, ਇਹ ਛੱਡ ਦਿਆਂ। ਇਹ ਦੂਜੀ ਪੌੜੀ ਤੇ ਚੜ੍ਹ ਗਿਆ। ਪਹਿਲੀ ਪੌੜੀ ਸੀ ਮਨ ਦੇ ਵਿੱਚ ਬਾਣੀ ਪੜ੍ਹਨ ਦਾ ਤੇ ਸਿਮਰਨ ਕਰਨ ਦਾ ਪ੍ਰੇਮ ਜਾਗ ਪਿਆ, ਜੀ ਕਰਦਾ ਹੈ ਮੈਂ ਬਾਣੀ ਪੜ੍ਹਾਂ, ਇਹ ਪਹਿਲੀ ਪੌੜੀ ਤੇ ਚੜ੍ਹ ਗਿਆ। ਅਸੀਂ ਸਾਰੇ ਧਰਤੀ ਤੇ ਖੜ੍ਹੇ ਹਾਂ, ਪਰ ਇਹ ਪਹਿਲੀ ਪੌੜੀ ਤੇ ਚੜ੍ਹ ਗਿਆ, ਸਾਡੇ ਤੋਂ ਥੋੜ੍ਹਾ ਜਿਹਾ ਉੱਚਾ ਹੋ ਗਿਆ। ਫਿਰ ਜਦੋਂ ਬਾਣੀ ਪੜ੍ਹਨ ਦੇ ਵਿੱਚ, ਸਿਮਰਨ ਕਰਨ ਦੇ ਵਿੱਚ ਜੀ ਲੱਗੇ, ਇਸ ਤਰ੍ਹਾਂ ਮਨ ਟਿਕਦਾ ਟਿਕਦਾ ਫਿਰ ਮਨ ਦੇ ਵਿੱਚ ਖਿਆਲ ਆ ਜਾਵੇ ਵੀ ਆ ਜਿਹੜੇ ਮਾੜੇ ਮੋਟੇ ਬੁਰੇ ਕੰਮ ਨੇ ਨਾ, ਇਹ ਵੀ ਛੱਡ ਦਈਏ, ਉਹਨਾਂ ਦਾ ਛੱਡ ਦੇਣਾ, ਇਹ ਫਿਰ ਦੂਜੀ ਪੌੜੀ ਤੇ, ਦੋ ਪੌੜੀਆਂ ਸਾਡੇ ਤੋਂ ਉੱਚਾ ਹੋ ਗਿਆ ਹੈ। ਤੀਜੀ ਪੌੜੀ ਹੈ ਜਿਹੜੀ, ਇੱਥੇ ਆਣ ਕੇ ਫਿਰ ਉਹਨੂੰ ਵਿਰਾਗ ਆ ਗਿਆ ਵੀ ਹੁਣ ਛੇਤੀ ਮਿਲ, ਹੁਣ ਰਿਹਾ ਨਹੀਂ ਜਾਂਦਾ ਤੇਰੇ ਤੋਂ ਬਿਨਾਂ, ਉਦਰੇਵਾਂ ਹੋਣ ਲੱਗ ਗਿਆ, ਮਨ ਉਸ ਦੀ ਪ੍ਰਾਪਤੀ ਦੇ ਲਈ ਉਦਾਸ ਹੋਣ ਲੱਗ ਗਿਆ। ਤੇ ਚੌਥੀ ਪੌੜੀ ਜਿਹਨੂੰ ਤੁਰੀਆ ਅਵਸਥਾ ਆਖਿਆ, ਚੌਥੀ ਅਵਸਥਾ ਆਖ ਦਿੰਦੇ ਨੇ, ਇਹ ਚੌਥੀ ਪੌੜੀ ਤੁਰੀਆ ਅਵਸਥਾ ਜਿਹੜੀ, ਇਹ ਪ੍ਰਾਪਤੀ ਤੋਂ ਬਾਅਦ ਦਾ ਆਨੰਦ ਹੈ। ਪ੍ਰਿਅ ਬਹੁਤ ਬੈਰਾਗਿਓ, ਉਸ ਪ੍ਰਭੂ ਪਰਮਾਤਮਾ ਦੀ ਪ੍ਰਾਪਤੀ ਦੇ ਲਈ ਮਨ ਦੇ ਵਿੱਚ ਬੜਾ ਉਦਰੇਵਾਂ ਹੋ ਗਿਆ, ਬੜਾ ਬੈਰਾਗ ਆ ਗਿਆ, ਧੀਰ ਰਹੀ, ਪਰ ਹੁਣ ਧੀਰਜ ਬੱਝ ਗਿਆ ਵੀ ਉਹ ਮਿਲ ਜਾਵੇਗਾ। ਹੇ ਗੁਰਮੁਖ ਪਿਆਰਿਓ,
ਅਨਕ ਭਾਂਤ ਅਨੂਪ ਰੰਗ ਰੇ, ਤਿਨ ਸਿਉ ਰੁਚੈ ਨ ਲਾਗਿਓ।
ਹੁਣ ਗੁਰੂ ਮਹਾਰਾਜ ਜੀ ਰਹਿਮਤ ਕਰਦੇ ਨੇ। ਇਹ ਜਿਹੜੀ ਤੀਜੀ ਪੌੜੀ ਹੈ ਨਾ ਬੈਰਾਗ ਦੀ, ਮੈਂ ਇੱਕ ਵਾਰੀ ਫਿਰ ਦੱਸ ਦਿਆਂ, ਪਹਿਲੀ ਪੌੜੀ ਬੰਦਗੀ ਦੀ ਏ। ਬਾਣੀ ਦੇ ਵਿੱਚ ਜੀ ਲੱਗਣਾ, ਸਿਮਰਨ ਦੇ ਵਿੱਚ ਮਨ ਦਾ ਟਿਕਣਾ, ਮਨ ਕਰਨਾ ਵੀ ਮੈਂ ਸਿਮਰਨ ਕਰਾਂ, ਇਹ ਪਹਿਲੀ ਪੌੜੀ ਏ। ਬੁਰਾਈਆਂ ਨਹੀਂ ਛੁੱਟੀਆਂ, ਅਜੇ ਬਾਣੀ ਦੇ ਨਾਲ ਪਿਆਰ ਹੀ ਹੋਇਆ ਹੈ, ਸਿਮਰਨ ਦੇ ਨਾਲ ਪਿਆਰ ਹੋਇਆ ਹੈ। ਜਦੋਂ ਬੁਰਾਈਆਂ ਛੁੱਟ ਗਈਆਂ, ਸਿਮਰਨ ਉਸੇ ਤਰ੍ਹਾਂ ਚੱਲਦਾ ਰਿਹਾ, ਬਾਣੀ ਦੇ ਵਿੱਚ ਉਸੇ ਤਰ੍ਹਾਂ ਪ੍ਰੇਮ ਬਣਿਆ ਰਿਹਾ। ਫਿਰ ਇਹ ਦੂਜੀ ਪੌੜੀ ਦੇ ਵਿੱਚ ਹੁਣ ਇੱਥੇ ਗੁਰੂ ਮਹਾਰਾਜ ਜੀ ਦੂਜੀ ਪੌੜੀ ਦੀ ਗੱਲ ਕਰਦੇ ਨੇ, ਅਨਕ ਭਾਂਤ ਅਨੂਪ ਰੰਗ ਰੇ।
ਗੁਰੂ ਮਹਾਰਾਜ ਜੀ ਕਹਿੰਦੇ ਨੇ ਇਸ ਦੁਨੀਆ ਦੇ ਅੰਦਰ ਅਨਕ ਭਾਂਤ, ਅਨਕ ਭਾਂਤ ਦਾ ਅਰਥ ਹੁੰਦਾ ਕਿੰਨੇ ਤਰ੍ਹਾਂ ਦੇ, ਅਨੂਪ ਦਾ ਅਰਥ ਹੁੰਦਾ ਬੜੇ ਸੋਹਣੇ ਸੋਹਣੇ, ਰੰਗ ਦਾ ਅਰਥ ਹੁੰਦਾ ਪ੍ਰੇਮ ਕਰਨ ਵਾਲੇ। ਜਦੋਂ ਬਾਣੀ ਪੜ੍ਹਦਿਆਂ ਪੜ੍ਹਦਿਆਂ, ਸਿਮਰਨ ਕਰਦਿਆਂ ਕਰਦਿਆਂ ਬਾਣੀ ਦੇ ਵਿੱਚ ਮਨ ਲੱਗਣ ਲੱਗ ਜਾਵੇ, ਸਿਮਰਨ ਦੇ ਵਿੱਚ ਮਨ ਲੱਗਣ ਲੱਗ ਜਾਵੇ, ਫਿਰ ਦੂਜੀ ਪੌੜੀ ਹੈ ਜਿਹੜੀ ਉਸ ਦੀ ਪ੍ਰਾਪਤੀ ਹੁੰਦੀ ਹੈ। ਤੇ ਗੁਰੂ ਮਹਾਰਾਜ ਜੀ ਰਹਿਮਤ ਕਰਦੇ ਨੇ, ਜਦੋਂ ਦੂਜੀ ਪੌੜੀ ਦੀ ਪ੍ਰਾਪਤੀ ਹੁੰਦੀ ਹੈ ਨਾ, ਫਿਰ ਸੰਸਾਰ ਦੇ ਵਿੱਚ ਬੜੀਆਂ ਚੀਜ਼ਾਂ ਨੇ ਪ੍ਰੇਮ ਕਰਨ ਵਾਲੀਆਂ ਤੇ ਬੜੇ ਸੋਹਣੇ ਸੋਹਣੇ ਆਕ੍ਰਿਤੀਆਂ ਆਕਾਰ ਬਣੇ ਹੋਏ ਨੇ, ਅਨਕ ਭਾਂਤ ਦੇ ਨੇ। ਤਿੰਨ ਸੌ ਰੁਚੇ ਨਾ ਲੱਗਿਓ, ਫਿਰ ਉਧਰ ਮਨ ਨਹੀਂ ਲੱਗੇਗਾ। ਸੰਸਾਰ ਦੇ ਕਿਸੇ ਵੀ ਚੀਜ਼ ਦੇ ਨਾਲ ਫਿਰ ਮਨ ਜਿਹੜਾ ਉਹ ਨਹੀਂ ਲੱਗਦਾ। ਇਹ ਤੀਜੀ ਪੌੜੀ ਤੇ ਹੁਣ ਚੜ੍ਹ ਗਿਆ ਹੈ। ਤੀਜੀ ਪੌੜੀ ਦੀ ਇਸ ਨੂੰ ਪ੍ਰਾਪਤੀ, ਵਾਹਿਗੁਰੂ ਜੀ ਦੂਜੀ ਪੌੜੀ ਦੀ ਇਸ ਨੂੰ ਪ੍ਰਾਪਤੀ ਹੋ ਗਈ ਹੈ। ਦੂਜੀ ਪੌੜੀ ਤੇ ਇੱਥੇ ਬੁਰਿਆਈਆਂ ਛੁੱਟ ਜਾਂਦੀਆਂ ਨੇ, ਸਾਰੇ ਵਿਕਾਰ ਨੇ ਜਿਹੜੇ ਉਹ ਛੁੱਟ ਜਾਂਦੇ ਨੇ। ਮੈਂ ਇੱਕ ਵਾਰੀ ਪਾਠ ਕਰਕੇ ਫਿਰ ਸੁਣਾਵਾਂ ਇਸ ਤੁਕ ਦਾ। ਅਨਕ ਭਾਂਤ ਅਨੂਪ ਰੰਗ ਰੇ, ਇਸ ਦੁਨੀਆ ਦੇ ਅੰਦਰ ਕੀ ਨਹੀਂ ਹੈਗਾ, ਬਹੁਤ ਕੁਝ ਹੈ ਜਿਹੜਾ ਸਾਡੇ ਮਨ ਨੂੰ ਮੋਹ ਲੈਂਦਾ ਹੈ, ਤੇ ਹੈ ਵੀ ਬੜਾ ਸੁੰਦਰ, ਬੜਾ ਸੋਹਣਾ ਤੇ ਬੜੇ ਰੰਗਾਂ ਦਾ ਹੈ। ਤਿੰਨ ਸੌ ਰੁਚੇ ਨਾ ਲਾਗਿਓ, ਜਦੋਂ ਉਹਨਾਂ ਦੇ ਨਾਲ ਮਨ ਨਾ ਲੱਗੇ, ਮਨ ਕੇਵਲ ਬਾਣੀ ਦੇ ਨਾਲ, ਸਿਮਰਨ ਦੇ ਨਾਲ ਲੱਗ ਜਾਵੇ, ਤੇ ਫਿਰ ਗੁਰੂ ਦੀ ਰਹਿਮਤ ਹੁੰਦੀ ਹੈ, ਕਿਰਪਾ ਹੁੰਦੀ ਹੈ। ਇਹ ਦੂਜੀ ਪੌੜੀ ਦੇ।